ਸਤਿ ਸ੍ਰੀ ਅਕਾਲ ਦੋਸਤੋ, canada ਜਾਣ ਦੇ ਚਾਹਵਾਨੋ, ਕਦਰਦਾਨੋ ਤੇ ਨੌਜਵਾਨੋ, ਹੋ ਜਾਓ ਹੁਸ਼ਿਆਰ। ਤੇ ਹੁਣ ਜਿਹੜਾ ਪਿੱਛੇ ਹੋਇਆ ਵਿਜ਼ਟਰ ਵੀਜ਼ਿਆਂ ਤੇ ਬੈਨ ਤੇ ਬਹੁਤ ਜ਼ਿਆਦਾ ਸਖਤੀ ਹੋਰ ਵੀਜ਼ਿਆਂ ਤੇ ਵੀ ਲੱਗੀ ਹੈ ਤੇ ਵਰਕ ਪਰਮਿਟ ਵੀ ਬਹੁਤ ਘੱਟ ਮਿਲ ਰਹੇ ਨੇ canada ਵਿੱਚ। ਇਹਦੇ ਨਾਲ ਨਾਲ ਹੀ ਇੱਕ ਬਹੁਤ ਵਧੀਆ ਤੁਹਾਨੂੰ ਇੱਕ ਖੁਸ਼ਖਬਰੀ ਦੇਣ ਲੱਗਾ, ਜੋ ਖੁਸ਼ਖਬਰੀ ਇਹ ਹੈ ਕਿ ਆਪਣਾ ਲਿਬਰਲ ਪਾਰਟੀ ਦੇ ਜਿਹੜੇ ਜਗਮੀਤ ਸਿੰਘ ਨੇ, ਜਿਹੜੇ ਉੱਥੋਂ ਦੇ ਇੱਕ ਮੰਤਰੀ ਨੇ, ਜਿਨ੍ਹਾਂ ਨੇ ਥੂਣੀ ਲਾਈ ਹੋਈ ਸੀ, ਸਪੋਰਟ ਲਾਈ ਹੋਈ ਸੀ ਇੱਦਾਂ ਕਰਕੇ ਟਰੂਡੋ ਨੂੰ, ਟਰੂਡੋ ਸਰਕਾਰ ਨੂੰ, ਜਿਹਦੇ ਸਿਰ ਤੇ ਸਰਕਾਰ ਚੱਲਦੀ ਸੀ, ਜਿਵੇਂ ਇੱਥੇ ਬੀਜੇਪੀ ਨੂੰ, ਮੋਦੀ ਸਾਹਿਬ ਦੀ ਇੱਕ ਡਿੱਗੀ ਹੋਈ ਸਰਕਾਰ ਨੂੰ, ਇੱਕ ਤਰਲੇ ਲੈਂਦੀ ਸਹਿਕਦੀ ਪਾਣੀ ਮੰਗਦੀ ਸਰਕਾਰ ਨੂੰ, ਜਿਵੇਂ ਆਪਣਾ ਇਹਨੇ ਨਿਤੀਸ਼ ਨੇ ਤੇ ਉਹਨੇ ਰਾਇਡੂ ਸਾਹਿਬ ਨੇ, ਨਾਇਡੂ ਨੇ ਕਿ ਰਾਇਡੂ ਨੇ ਇੱਦਾਂ ਕਰਕੇ ਜਿਹੜੀ ਸਪੋਰਟ ਦੇਤੀ, ਇੱਕ ਥੂਣੀ ਲਾਤੀ ਇੱਦਾਂ ਕਰਕੇ, ਤੇ ਉਹਦੇ ਨਾਲ ਉਹ ਇਹਨਾਂ ਦੀ ਸਰਕਾਰ ਬਣ ਗਈ ਤੇ ਤਰਲਿਆਂ ਦੀ ਸਰਕਾਰ ਬਣ ਗਈ। ਜਦੋਂ ਮਰਜ਼ੀ ਚਾਹੋ ਇਹਨਾਂ ਨੂੰ ਡੇਗ ਲਓ ਤੇ ਜਦੋਂ ਮਰਜ਼ੀ ਇਹਨਾਂ ਨੂੰ ਧੋਬੀ ਪਟਰਾ ਮਾਰ ਕੇ ਇੱਧਰ ਕਰ ਲਓ। ਸੋ ਇਹ ਤਰਲਿਆਂ ਵਾਲੀ ਸਰਕਾਰ ਹੈ, ਦਬ ਦਬ ਕੇ ਰਹਿੰਦੀ ਹੈ। ਇਹੀ ਉਹੀ ਮੋਦੀ ਸਾਹਿਬ ਨੇ ਜਿਹੜੇ ਚਾਂਦੀ ਦੇ ਕਟੋਰੇ 'ਚ ਪਾਣੀ ਪੀਂਦੇ ਸੀ, ਹੁਣ ਆ ਗਏ ਪਿੱਤਲ ਦੇ ਕਟੋਰੇ 'ਚ, ਕਿਉਂਕਿ ਹੁਣ ਔਕਾਤ ਅਗਲੇ ਵੀ ਦਿਖਾਉਂਦੇ ਨੇ। ਹੁਣ ਰਾਹੁਲ ਗਾਂਧੀ ਵੀ ਅੱਗੋਂ ਟੁੱਟ ਟੁੱਟ ਕੇ ਪੈਂਦਾ ਤੇ ਹੁਣ ਵਸ ਨਹੀਂ ਜਾਂਦੀ, ਪੇਸ਼ ਨਹੀਂ ਜਾਂਦੀ ਤੇ ਬੜੀ ਔਕਾਤ ਦੇ ਵਿੱਚ ਚੱਲ ਰਹੇ ਨੇ। ਇਸੇ ਤਰ੍ਹਾਂ ਹੀ ਇਹ ਸਰਕਾਰਾਂ ਨੂੰ ਜਦੋਂ ਸਪੋਰਟ ਪਿੱਛੋਂ ਘਟਦੀ ਹੈ ਤਾਂ ਫਿਰ ਇਹਨਾਂ ਦਾ ਦਿਮਾਗ ਟਿਕਾਣੇ ਆਉਂਦਾ। ਜਿੰਨਾ ਚਿਰ ਇਹ ਬਹੁਮਤ 'ਚ ਹੁੰਦੀਆਂ ਨੇ, ਬਹੁਮਤ 'ਚ ਆਉਣ ਤੋਂ ਬਾਅਦ ਇਹ ਬੜਾ ਦੁਖੀ ਕਰਦੀਆਂ ਨੇ। ਹਮੇਸ਼ਾ ਖਿਚੜੇ ਗਦੜੇ ਵਾਲੀ ਸਰਕਾਰ ਹੀ ਠੀਕ ਰਹਿੰਦੀ ਹੈ, ਬਹੁਮਤ ਵਾਲੀ ਸਰਕਾਰ ਇੱਥੇ ਆ ਮਾਨ ਦੀ ਬਣ ਗਈ, ਇਹ ਲੈ ਕੇ ਬਹਿ ਗਏ ਪੰਜਾਬ ਦਾ ਸੱਤਿਆਨਾਸ਼ ਤੇ ਬੇੜਾ ਗਰਕ ਕਰਤਾ ਇਹਨਾਂ ਨੇ। ਚਲੋ ਆਪਾਂ ਉੱਧਰ ਹੀ ਜਾਈਏ ਯਾਰ, ਮੈਟਰ ਕਿੱਧਰ ਨੂੰ ਜਾਈ ਜਾਂਦਾ। ਸੋ ਟਰੂਡੋ ਦੀ ਸਰਕਾਰ ਡਿੱਗ ਗਈ ਤੇ ਡਿੱਗਣ ਵਾਲੀ ਹੈ, ਤੇ ਅੱਜ ਜਦੋਂ ਥੂਣੀ ਹਟ ਗਈ ਤੇ ਲੈਂਟਰ ਤੇ ਡਿੱਗ ਹੀ ਜਾਣਾ ਜੇ, ਵਿੱਚੋਂ ਥੰਮ ਗਿਆ ਹੁਣ ਹਟ। ਸੋ ਜਗਮੀਤ ਸਿੰਘ ਨੇ ਐਨ ਡੀ ਪੀ ਲਿਬਰਲ ਪਾਰਟੀ ਦੇ ਜਿਹੜੇ ਆਪਣਾ ਪ੍ਰਧਾਨ ਨੇ ਔਰ ਆਪਣਾ ਟਰੂਡੋ ਸਰਕਾਰ ਦੇ ਵਿੱਚ ਮੰਤਰੀ ਨੇ ਔਰ ਇਹਨਾਂ ਦੀ ਵਜ੍ਹਾ ਨਾਲ ਸਰਕਾਰ ਹੈ, ਇਹਨਾਂ ਨੇ ਉਹਨਾਂ ਨੂੰ ਆਪਣਾ ਸਮਰਥਨ ਕੀਤਾ ਹੋਇਆ ਸੀ, ਇਹਨਾਂ ਨੇ ਸਮਰਥਨ ਖਿੱਚ ਲਿਆ ਪਿੱਛੇ। ਔਰ ਬਹੁਤ ਵਧੀਆ ਇਹ ਵੀ ਇਹਨਾਂ ਦਾ ਇੱਕ ਇੱਕ ਬਹੁਤ ਵਧੀਆ ਤੀਰ ਹੈ ਜਿਹੜਾ ਤਰਕਸ਼ ਜੋ ਛੱਡਿਆ ਹੋਇਆ ਹੈ। ਇਹਦਾ ਮਤਲਬ ਹੁਣ ਸਮਝ ਲਓ ਕੀ ਹੈ। ਇਹਨਾਂ ਨੇ ਟਰੂਡੋ ਸਰਕਾਰ ਨੂੰ ਇਹ ਕਿਹਾ ਵੀ ਜਿਹੜੀ ਸਰਕਾਰ ਆਪਣੀ ਨਾਕਾਮੀ ਨੂੰ ਛੁਪਾਵੇ ਔਰ ਨਾਕਾਮ ਰਵੇ ਔਰ ਲੋਕਾਂ ਨੂੰ ਸਰਵਿਸ ਨਾ ਦੇ ਪਾਏ, ਜੋਬ ਨਾ ਦੇ ਪਾਏ, ਲੋਕਾਂ ਦੇ ਨਾਲ ਸਹੀ ਵਤੀਰਾ ਨਾ ਕਰ ਪਾਏ, ਉਹ ਸਰਕਾਰ ਦੇ ਵਿੱਚ ਰਹਿ ਕੇ ਸਾਨੂੰ ਕੋਈ ਫਾਇਦਾ ਨਹੀਂ, ਅਸੀਂ ਇਸ ਤੋਂ ਆਪਣਾ ਸਮਰਥਨ ਵਾਪਸ ਲੈਂਦੇ ਹਾਂ। ਉਹ ਲੈਣਾ ਹੀ ਪੈਣਾ ਸੀ, ਕਿਉਂਕਿ ਸਿੱਖ ਸਰਦਾਰ ਔਰ ਭਾਈ ਬੰਦੇ ਨੇ, ਆਪਣੇ ਪੰਜਾਬੀ ਬੰਦੇ ਨੇ, ਔਰ ਪੰਜਾਬੀ ਉੱਥੇ ਜਿੰਨੇ ਵੀ ਰਹਿੰਦੇ ਨੇ ਸਾਰਿਆਂ ਦੀ ਖੁੱਲ੍ਹ ਕੇ ਵੋਟ ਪਈ ਹੋਈ ਹੈ। ਜਗਮੀਤ ਸਿੰਘ ਦਾ ਤਾਂ ਹੀ ਨਾਮ ਹੈ। ਹੁਣ ਪੰਜਾਬੀਆਂ ਦਾ ਬੁਰਾ ਹਾਲ ਹੈ।
ਸੱਤਰ ਹਜ਼ਾਰ ਦੇ ਆਸ-ਪਾਸ ਸਟੂਡੈਂਟ ਇੰਡੀਆ ਆਉਣ ਦੀ ਕਗਾਰ ਤੇ ਖੜ੍ਹੇ ਨੇ। ਯੂਨੀਵਰਸਿਟੀਆਂ ਨੇ ਜਿਹੜਾ ਪਿਛਲੇ ਦਿਨੀਂ ਆ ਸਾਰੇ ਟੋਟਲ A to Z, ਇੱਕ ਮਾੜਾ ਹੋਊ, ਦੋ ਮਾੜਾ ਹੋਊ, ਯਾਰ ਸਾਰੇ ਦੇ ਸਾਰੇ ਹੀ ਮਾੜੇ ਨੇ, ਸਾਰੇ ਸਟੂਡੈਂਟ ਵਧੀਆ ਨਹੀਂ ਹੈਗੇ ਹੈਂ। ਉਹਨਾਂ ਨੂੰ ਇਹਨਾਂ ਨੇ ਫੇਲ ਕੀਤਾ, ਫੇਲ ਇਸ ਕਰਕੇ ਕੀਤਾ, ਉਹਨਾਂ ਦੀ ਸਾਲ ਭਰ ਦੀ ਕਮਾਈ ਗਈ, ਮਿਹਨਤ ਗਈ, ਸਾਰਾ ਕੁਛ ਗਿਆ ਅਤੇ ਹੁਣ ਫੇਲ ਹੋ ਕੇ ਹੁਣ ਫੇਰ ਦੁਬਾਰਾ ਪੜ੍ਹਨ, ਤੁਹਾਡੇ ਹੀ ਢਿੱਡ ਭਰੀ ਜਾਣ ਭਾਈ। ਉਹਨਾਂ ਨੇ ਆਪਣਾ ਘਰ ਕੀ ਦੇਣਾ ਅਤੇ ਆਪਣਾ ਰੱਜ ਕੇ ਕੀ ਰੋਟੀ ਖਾਣੀ ਹੈ, ਕਿਉਂਕਿ ਇਹਨਾਂ ਨੂੰ ਹੁਣ ਖਤਰਾ ਹੈ ਕਿ ਇਹ ਇਸ ਤੋਂ ਬਾਅਦ ਫਿਰ ਵਰਕ ਪਰਮਿਟ 'ਤੇ ਫਿਰ ਪੀ ਆਰਾਂ ਲਈ ਅਪਲਾਈ ਕਰਨਗੇ ਅਤੇ ਭੀੜ ਜਦ ਰਹੀ ਹੈ ਵੱਧ, ਅਤੇ ਜੇ ਭੀੜ ਵੱਧ ਰਹੀ ਹੈ ਤਾਂ ਭਾਈ ਆਪਣੀਆਂ ਯੂਨੀਵਰਸਿਟੀਆਂ ਤੁਸੀਂ ਇਹ ਬੰਦ ਕਰੋ, ਇਹਨਾਂ ਨੂੰ ਮਾਰੋ ਤਾਲੇ। ਕਿਉਂ ਪੰਜਾਬੀਆਂ ਦਾ ਪੈਸਾ ਖਰਾਬ ਕਰ ਰਹੇ ਹੋ? ਕਿਉਂ ਇਹਨਾਂ ਦਾ ਬੇੜਾ ਗਰਕ ਕਰ ਰਹੇ ਹੋ? ਇੱਥੇ ਕਿੱਲਿਆਂ ਦੇ ਕਿੱਲੇ ਵੇਚ ਕੇ ਚੰਗੇ ਭਲੇ ਵਿਚਾਰੇ ਜਾ ਰਹੇ ਨੇ ਅਤੇ ਇਹ ਇੱਕ ਬਹੁਤ ਵੱਡਾ ਧੋਖਾ ਹੈ। ਜੇ ਇੱਥੇ ਜਗਮੀਤ ਸਿੰਘ ਹੋਣੀ ਆਪਣੇ ਪੰਜਾਬੀਆਂ ਦਾ, ਆਪਣੀ ਕੌਮ ਦਾ, ਆਪਣੇ ਪਿਛਲੇ ਸਟੇਟ ਦਾ ਜੇ ਸਾਥ ਨਹੀਂ ਦਿੰਦੇ ਤਾਂ ਇਹ ਵੀ ਕਿਸੇ ਕੀਮਤ ਨਹੀਂ ਜਿੱਤਦੇ ਔਰ ਇਹਨਾਂ ਦੇ ਸਮਰਥਨ ਖਿੱਚਣ ਦੀ ਵਜ੍ਹਾ ਇਹੀ ਹੈ। ਔਰ ਇਸ ਦੇ ਨਾਲ ਹੀ ਹੁਣ ਟਰੂਡੋ ਦਾ ਦਿਮਾਗ ਵੀ ਟਿਕਾਣੇ ਆਊਗਾ। ਆਹ ਜਿਹੜਾ ਵਰਕ ਜਿਹੜੇ ਵਿਜ਼ਟਰ ਵੀਜ਼ਾ ਨੂੰ, ਟੂਰਿਸਟ ਵੀਜ਼ਾ ਨੂੰ ਵਰਕ ਪਰਮਿਟ ਦੇਣ ਤੋਂ ਮਨਾ ਕਰਿਆ ਸੀ ਇਹਨਾਂ ਨੇ, ਕਿਉਂਕਿ ਉਹਦਾ ਜਿਹੜਾ ਟਰੂਡੋ ਆ ਉਹ ਆਪਣੀ ਜਨਤਾ ਨੂੰ ਖੁਸ਼ ਕਰਨ ਵਿੱਚ ਲੱਗਿਆ ਹੋਇਆ, ਤਾਂ ਕਿ ਜਿਵੇਂ ਆਪਾਂ ਇੱਥੇ ਬਿਹਾਰੀਆਂ ਤੋਂ ਤੰਗ ਆ, ਰੋਜ਼ ਆਏ ਦਿਨ ਇੱਥੇ ਨਵੇਂ ਤੋਂ ਨਵੇਂ ਕਾਂਡ ਹੁੰਦੇ ਨੇ ਅਤੇ ਇਹ ਮੰਗਾਂ ਉੱਠਦੀਆਂ ਨੇ ਕਿ ਬਿਹਾਰੀ ਭਜਾਓ, ਪੰਜਾਬ ਬਚਾਓ। ਇਸੇ ਤਰ੍ਹਾਂ ਉੱਥੇ ਵੀ ਮੰਗਾਂ ਉੱਠਦੀਆਂ ਨੇ, ਪੰਜਾਬੀ ਭਜਾਓ, ਇੰਡੀਅਨ ਭਜਾਓ ਅਤੇ canada ਬਚਾਓ। ਹੁਣ ਦੱਸੋ ਕਰਿਆ ਜਾਏ ਤੇ ਕਰਿਆ ਕੀ ਜਾਏ? ਉਹ ਵੀ ਫਸ ਗਿਆ ਟਰੂਡੋ। ਜੇ ਆਪਣੀ ਕਮਿਊਨਿਟੀ ਨੂੰ ਉਹ ਖੁਸ਼ ਨਹੀਂ ਕਰਦਾ, ਇਹਨਾਂ 'ਤੇ ਇਹਨਾਂ ਦੀ ਚੂੜੀ ਟਾਈਟ ਨਹੀਂ ਕਰਦਾ ਅਤੇ ਉਹਨੂੰ ਵੋਟ ਨਹੀਂ ਪੈਂਦੀ, ਉਹ ਹਾਰਦਾ ਹੈ। ਅਤੇ ਜਗਮੀਤ ਸਿੰਘ ਹੋਣੀ ਜੇ ਇਹਨਾਂ ਨਾਲ ਹੀ ਖੜ੍ਹੇ ਰਹਿੰਦੇ ਨੇ ਅਤੇ ਇਹਨਾਂ ਨੂੰ ਜਿਹੜੀਆਂ ਮੁੰਡਿਆਂ ਦੀਆਂ ਵੋਟਾਂ ਪੈਂਦੀਆਂ ਨੇ, ਇਹ ਪੰਜਾਬੀ ਵੀਰਾਂ ਦੀਆਂ ਜਿਹੜੀਆਂ ਵੋਟਾਂ ਦੇ ਨਾਲ ਇਹ ਇੱਕ ਆਪਣਾ ਅਹੁਦਾ ਹਾਸਲ ਕਰਦੇ ਨੇ, ਫਿਰ ਇਹ ਜਾਂਦੇ ਨੇ। ਫਿਰ ਦੋਨਾਂ ਨੂੰ ਆਪੋ ਆਪਣਾ ਖਤਰਾ, ਦੋਨਾਂ ਨੇ ਆਪੋ ਆਪਣੇ ਪੈਂਤਰੇ ਦਿੱਤੇ ਨੇ ਚਲਾ। ਅਤੇ ਜਗਮੀਤ ਸਿੰਘ ਹੋਰਾਂ ਨੇ ਵੀ ਬੜਾ ਮੌਕੇ 'ਤੇ ਤੀਰ ਛੱਡਿਆ ਅਤੇ ਟਰੂਡੋ ਵੀ ਗਿਆ ਫਸ। ਅਤੇ ਹੁਣ ਹੁਣ ਕੁੰਡੀਆਂ ਦੇ ਸਿੰਗ ਗਏ ਨੇ ਫਸ ਅਤੇ ਕੁੰਡੀ ਫਸੀ ਰਹੂਗੀ। ਜਿੰਨਾ ਚਿਰ ਇਹ ਕੁੰਡੀ ਫਸੀ ਰਹੂਗੀ ਉਨਾ ਚਿਰ ਨਾ ਇੱਧਰ ਨਾ ਉੱਧਰ, ਅਤੇ ਕੁੰਡੀ ਜਦੋਂ ਨਿਕਲੂਗੀ ਕੁਛ ਕਰਕੇ ਹੀ ਨਿਕਲੂਗੀ। ਆਹ ਜਿਹੜਾ ਪੰਜਾਬੀਆਂ ਦਾ ਮੁੰਡਿਆਂ ਦਾ ਆਹ ਜਿਹੜਾ ਪੰਜਾਬੀ ਮੁੰਡਿਆਂ ਨਾਲ ਜਿਹੜਾ ਧੱਕਾ ਹੋ ਰਿਹਾ, ਸਟੂਡੈਂਟਸ ਨਾਲ, ਮੁੰਡੇ ਕੁੜੀਆਂ ਨਾਲ, ਵੀਰਾਂ ਭਰਾਵਾਂ ਨਾਲ, ਜਿਹੜੇ ਵਰਕ ਪਰਮਿਟ 'ਤੇ ਵੀ ਗਏ ਨੇ, ਇਹਨਾਂ ਦਾ ਜਿਹੜਾ ਪੀ ਆਰਾਂ ਦਾ ਵਿੱਚ ਬਹੁਤ ਜ਼ਿਆਦਾ ਦਿੱਕਤ ਅਤੇ ਅਸਾਈਲਮ ਵਾਲਿਆਂ ਨੂੰ ਵੀ ਪ੍ਰੋਬਲਮ ਆਈ ਹੈ, ਇਹ ਸਾਰੀ ਸੋਲਵ ਹੋਊਗੀ। ਸੋ ਦੋਸਤੋ ਕੋਈ ਨਹੀਂ, ਇਲੈਕਸ਼ਨ ਦੇ ਵਿੱਚ ਇੱਥੇ ਆ ਕੇ ਵੀ ਇੰਡੀਆ 'ਚ ਵੀ ਬੜਾ ਕੁਛ ਹੁੰਦਾ ਹੁੰਦਾ, ਬੜੇ ਨਵੇਂ ਨਵੇਂ ਕਾਨੂੰਨ, ਅਸੀਂ ਐਂ ਕਰਾਂਗੇ, ਉਹ ਕਰਾਂਗੇ, ਵੇ ਕਰਾਂਗੇ, ਯੇ ਕਰਾਂਗੇ, ਕੁਛ ਨਹੀਂ ਕਰਦੇ। ਜਿੱਤਣ ਤੋਂ ਬਾਅਦ ਮਾਰਦੇ ਨੇ ਦਾਰੂਆਂ ਦੇ ਪੈਗਾਂ ਦੇ ਪੈਗ, ਬੋਤਲਾਂ ਦੇ ਬੋਤਲ ਅਤੇ ਵੱਡੇ ਵੱਡੇ ਡੱਟ ਇਹਨਾਂ ਦੇ ਖੁੱਲ੍ਹਦੇ ਨੇ ਅਤੇ ਲੈਂਦੇ ਨੇ ਐਸ਼ਾਂ। ਸਾਰੇ ਵਾਅਦੇ, ਸਾਰੇ ਇਹ ਕੀਤੀਆਂ ਹੋਈਆਂ ਆਪਣੇ ਕਰਤੂਤਾਂ ਸਾਰੀਆਂ ਭੁੱਲ ਜਾਂਦੇ ਨੇ ਅਤੇ ਪੰਜ ਸਾਲ ਨਜ਼ਾਰੇ ਲੈਂਦੇ ਨੇ। ਐਵੇਂ ਹੀ ਸਾਰਿਆਂ ਦੇਸ਼ਾਂ ਵਿੱਚ ਇਹੀ ਹਾਲ ਜੇ। ਸੋ ਟਰੂਡੋ ਦਾ ਦਿਮਾਗ ਹੁਣ ਸਹੀ ਹੋਊਗਾ। ਜਿਹੜੇ ਆ ਵਿਜ਼ਟਰ ਵੀਜ਼ਿਆਂ ਵਾਲਿਆਂ 'ਤੇ ਇੱਕ ਡਿਪਰੈਸ਼ਨ ਅਤੇ ਟੈਨਸ਼ਨ ਪਈ ਹੋਈ ਆ, ਜ਼ਿਆਦਾ ਟੈਨਸ਼ਨ ਨਾ ਲਓ, ਇਹਦਾ ਸੋਲ ਸੋਲੂਸ਼ਨ ਕੋਈ ਨਾ ਕੋਈ ਨਿਕਲੂਗਾ। ਜੇ ਅਜੇ ਨਹੀਂ ਨਿਕਲਦਾ ਤਾਂ ਦਸੰਬਰ ਦੋ ਚਾਰ ਮਹੀਨੇ ਅੜੇ ਰਹੋ, ਕੋਈ ਚੱਕਰ ਨਹੀਂ।
ਚੋਰੀ ਚੋਰੀ ਮਾੜਾ ਮੋਟਾ ਕੰਮ ਕਰ ਲਿਆ, ਉਹਨਾਂ ਕੁ ਕਰ ਲਿਆ ਜਿੰਨੇ ਕੁ ਰੋਟੀ ਮਿਲੀ ਜਾਣੀ ਹੈ। ਇਹ ਤੋਂ ਬਾਅਦ ਜਦੋਂ ਇਲੈਕਸ਼ਨ ਹੋ ਗਿਆ, ਇਹ ਸਾਰਾ ਮੈਟਰ ਫੇਰ ਉੱਦਾਂ ਹੀ ਹੋ ਜਾਣਾ। ਸੋ ਦੋਸਤੋ, ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਕਰ ਲਓ ਜਰੂਰ, ਔਰ ਜ਼ਰੂਰੀ ਇਸ ਤੋਂ ਇਹ ਹੈ ਕਿ ਇਹਨੂੰ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਕੱਲ੍ਹ ਵਾਲੀ ਵੀਡੀਓ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਮੋਬਾਈਲ ਦੇ ਵਿੱਚ ਕੜਕ ਕਰਕੇ। ਸਤਿ ਸ੍ਰੀ ਅਕਾਲ, ਧੰਨਵਾਦ ਸਭ ਦਾ ਵੀਡੀਓ ਵੇਖਣ ਲਈ। ਜਿਉਂਦੇ ਵਸਦੇ ਰਹੋ।